ਨੌ ਮਾਡਲ ਹੋਂਡਾ ਸਿਟੀ ਪੂਰੇ ਪੂਰੇ ਲੱਖ ਰੁਪਈਆਂ ਦੇ ਵਿੱਚ ਮਿੱਤਰੋ ਲੈ ਜਾਓ, ਕਿਸੇ ਪਾਸੋਂ ਨਹੀਂ ਮਿਲਣੀ। ਗੱਲ ਕਰਾਂ ਅਲਾਏ ਟਾਇਰਾਂ ਦੀ ਬਈ, ਇਹ ਵੀ ਪੱਚੀ ਹਜ਼ਾਰ ਦੇ ਤਾਂ ਅਲਾਏ ਟਾਇਰ ਹੀ ਨੇ।
ਹਾਂਜੀ ਹਾਂ,
ਅਠਾਰਾਂ ਮਾਡਲ ਫਸਟ ਓਨਰ ਡੀਜ਼ਲ ਦੇ ਵਿੱਚ, ਰੇਟ ਕਾਰ ਦਾ?
ਛੇ ਲੱਖ ਰੁਪਏ ਦੀ ਕਾਰ ਦੇ ਦਾਂਗੇ। ਇਹਦੇ ਦੋ ਟਾਇਰ ਨਾਲ ਦੇ ਨੇ ਅਜੇ ਤੱਕ, ਅੜਤਾਲੀ ਹਜ਼ਾਰ ਜੈਨੂਅਨ ਚੱਲੀ ਹੋਈ ਹੈ, ਦੋਨੇ ਚਾਬੀਆਂ ਨੇ, ਕੋਈ ਕਮੀ ਪੇਸ਼ੀ ਨਹੀਂ, ਪੂਰੀ ਅਸੈਸਰੀ ਵੀ ਪੂਰੀ ਲੱਗੀ ਹੋਈ ਹੈ ਕਾਰ।
ਅੱਛਾ ਠੀਕ ਹੈ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਕਾਰ ਮਿਲ ਰਹੀ ਹੈ ਤੁਹਾਨੂੰ ਬਈ। ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਘਰੇ ਰੱਖਣ ਵਾਸਤੇ ਜੇ ਕਿਸੇ ਨੇ ਕਾਰ ਲੈਣੀ, ਕੰਮ ਕੁਝ ਵੀ ਨਹੀਂ ਕਾਰ ਨੂੰ। ਪੰਦਰਾਂ ਮਾਡਲ ਕਰੇਟਾ ਕਾਰ, ਅੱਠਵੇਂ ਮਹੀਨੇ ਦੀ ਨਿਕਲੀ ਹੋਈ ਹੈ ਕਾਰ, ਤੇ ਇਹਦਾ ਰੇਟ?
ਛੇ ਲੱਖ ਰੁਪਏ ਦੀ।
ਲਓ ਜੀ, ਅੱਜ ਇੱਕ ਵਾਰ ਫੇਰ ਬਈ ਸਸਤੇ ਮੁੱਲ ਦੇ ਵਿੱਚ ਵਧੀਆ ਕਾਰਾਂ ਅੱਜ ਤੁਹਾਨੂੰ ਆਪਾਂ ਦੇਣ ਜਾ ਰਹੇ ਹਾਂਗੇ। ਇੱਕ ਲੱਖ ਤੋਂ ਵੀ ਥੱਲੇ ਤੁਹਾਨੂੰ ਕਾਰਾਂ ਸਟਾਰਟਿੰਗ ਦਵਾਂਗੇ, ਅਪਰ ਰੇਂਜ ਤੱਕ ਜਿੱਦਾਂ ਦੀ ਮਰਜ਼ੀ ਕੋਈ ਕਾਰ ਲੈ ਲਿਓ। ਲਹਿਰਾ ਮੋਟਰਸ ਤੇ ਖੜਾ ਆਪਾਂ ਲਹਿਰੇ ਗਾਗੇ, ਜ਼ਿਲ੍ਹੇ ਸੰਗਰੂਰ ਦੇ ਵਿੱਚ। ਤੇ ਬਾਈ ਜੇ ਕਿਸੇ ਮੇਰੇ ਬਾਈ ਨੇ ਕੋਈ ਕਾਰ ਲੈਣੀ ਆ ਤਾਂ ਲੋਨ ਵਗੈਰਾ ਕਰਾਉਣਾ ਤਾਂ ਫੈਸਿਲਿਟੀ ਲੋਨ ਦੀ ਹੈਗੀ ਆ, ਤਾਂ ਕਾਲ ਕਰਿਓ। ਬਾਈ ਭਿੰਦਰ ਆਪਣੇ ਨਾਲ ਆ, ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਰੇ ਪੇਜ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ,
ਤੇ ਬਾਈ ਅੱਜ ਦੀਆਂ ਕਾਰਾਂ ਆਪਣੇ ਲੱਖ ਤੋਂ ਸਟਾਰਟਿੰਗ ਹੈਗੀ, ਲੱਖ ਤੋਂ ਥੱਲੇ, ਲੱਖ ਤੋਂ ਸਟਾਰਟਿੰਗ ਹੈ।
ਹਾਂ, ਲੱਖ ਤੋਂ ਸਟਾਰਟਿੰਗ ਹੈ,
ਕਿੰਨੀਆਂ ਕਾਰਾਂ ਰਹਿਣਗੀਆਂ ਅੱਜ?
ਦਸ ਕੁ ਗੱਡੀਆਂ ਹੈਗੀਆਂ ਨੇ ਤਾਂ।
ਦਸ ਗੱਡੀਆਂ ਦਵਾਂਗੇ ਤੁਹਾਨੂੰ ਬਈ ਆ ਸਾਰੀਆਂ ਤੁਹਾਡੇ ਲਈ।
ਹਾਂਜੀ,
ਜੇ ਕਿਸੇ ਨੇ ਡਿਜ਼ਾਇਰ ਲੈਣੀ ਆ, ਕੋਈ ਬਰੇਜ਼ਾ ਲੈਣੀ ਹੈ, X U V, i ten, Creta, Crysta, ਜਿੱਦਾਂ ਦੀ ਮਰਜ਼ੀ ਕੋਈ ਕਾਰ ਲੈਣੀ ਹੈ ਤਾਂ ਇੱਕ ਵਾਰ ਕਾਲ ਕਰਿਓ। ਪਹਿਲੀ ਕਾਰ ਤੋਂ ਗੱਲਬਾਤ ਕਰੀਏ ਬਈ ਆਪਾਂ, ਇਹ ਕਾਰ ਹੈ ਐਕਸ ਯੂ ਵੀ ਪੰਜ ਸੌ। ਇਹਦੀ ਇਹ ਕਿਹੜਾ ਮਾਡਲ ਹੈ ਵੀਰੇ? ਬਲੈਕ ਕਲਰ।
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ, ਡਬਲਯੂ ਅੱਠ ਹੈ।
ਹਾਂਜੀ, ਅੱਠ ਉਸ ਟਾਈਮ ਦਾ ਟੌਪ ਹੈ।
ਹਾਂਜੀ ਹਾਂ, ਹਾਂਜੀ ਹਾਂ, ਉਸ ਟਾਈਮ ਦਾ ਟੌਪ ਹੈ।
ਹਾਂਜੀ ਹਾਂਜੀ,
ਤੇ ਸਾਢੇ ਚਾਰ ਲੱਖ ਰੁਪਏ ਦੀ ਕਾਰ ਆਪਾਂ ਦੇ ਦਾਂਗੇ ਜੀ।
ਸਾਢੇ ਚਾਰ ਲੱਖ ਰੁਪਈਆਂ ਦੀ।
ਹਾਂਜੀ ਹਾਂ,
ਠੀਕ ਹੈ, ਲੈ ਸਾਢੇ ਚਾਰ ਦੀ ਕਾਰ। ਮੈਂ ਓਨਰ ਕਿਹੜੀ ਕਾਰ ਹੈ?
ਸੈਕਿੰਡ ਓਨਰ ਹੈ ਵੀਰੇ,
ਸੈਕਿੰਡ ਓਨਰ। ਗੁਰਪ੍ਰੀਤ ਅੰਦਰੋਂ ਦਿਖਾ ਦੇ ਇੱਕ ਵਾਰ ਕਾਰ ਬਈ। ਅਲਾਏ ਕਾਰ ਨੂੰ ਲੱਗੇ ਹੋਏ ਨੇ ਦੇਖੋ ਬਈ ਹਨਾ, ਆਫਟਰ ਮਾਰਕੀਟ ਦੇ ਸੋਹਣੇ, ਤੇ ਟਾਇਰਾਂ ਦੀ ਕੰਡੀਸ਼ਨ ਠੀਕ ਪਈ ਆ।
ਅਲਾਏ ਜਮਾਂ ਨਵੇਂ ਨੇ ਵੀਰੇ,
ਤੇ ਆਹ ਚੈੱਕ ਕਰੋ ਅੰਦਰੋਂ ਕਾਰ, ਅੰਦਰੋਂ ਕਾਰ ਵੀ ਸੋਹਣੀ ਪਈ ਆ। ਤੇ ਚਾਲ ਚਲਾਵਾ, ਇੰਜਨ ਗੇਅਰ ਵਧੀਆ ਪੂਰਾ।
ਜਮਾਂ ਓਕੇ ਹੈ ਵੀਰੇ।
ਠੀਕ ਹੈ ਵੀਰੇ, ਲੈ ਵੀ ਚੰਗੀ ਕਾਰ ਆ ਬਾਈ ਹਨਾ। ਜੇ ਕਿਸੇ ਬਾਈ ਨੇ ਇਹ ਕਾਰ ਲੈਣੀ ਆ ਤਾਂ ਆਹ ਕਾਰ ਤੁਸੀਂ ਲਿਜਾ ਸਕਦੇ ਹੋ ਲਹਿਰਾ ਮੋਟਰਸ ਤੋਂ। ਇਹ ਲੋਨ ਕਿੰਨਾ ਕੁ ਇਹਦੇ ਤੇ?
ਇਹ ਤੇ ਲੱਖ ਰੁਪਈਆ ਡਾਊਨ ਪੇਮੈਂਟ ਮੰਨ ਕੇ ਚੱਲੋ ਪਰ।
ਲੱਖ ਰੁਪਏ ਦੇ ਕੇ, ਲਈ ਲੱਖ ਰੁਪਏ ਦੇ ਕੇ ਡਾਊਨ ਪੇਮੈਂਟ ਹੈ ਨਾ ਬਾਈ, ਬਾਕੀ ਸਾਡਾ ਤੁਹਾਡਾ ਲੋਨ ਹੋ ਜਾਊਗਾ।
ਹਾਂਜੀ ਹਾਂ, ਜੇ ਸਿਬਲ ਸਕੋਰ ਸਹੀ ਹੈ ਪ੍ਰੋਫਾਈਲ ਤੇ।
ਬਾਕੀ ਡਿਪੈਂਡ ਆ ਤੁਹਾਡਾ ਸਿਬਲ ਤੇ ਬਾਈ ਹਨਾ, ਸਿਬਲ ਤੁਹਾਡਾ ਕਿੰਨਾ ਕੁ ਕਿੱਥੇ ਸਟੈਂਡ ਕਰਦਾ, ਉੱਪਰ ਨੀਚੇ ਹੋਊਗਾ ਤਾਂ ਉਸ ਹਿਸਾਬ ਨਾਲ ਤੁਹਾਡਾ ਡਾਊਨ ਪੇਮੈਂਟ ਵੱਧ ਵੀ ਸਕਦੀ ਹੈ ਤੇ ਘੱਟ ਵੀ ਸਕਦੀ ਹੈ।
ਹਾਂਜੀ ਹਾਂਜੀ
ਤੇ ਸਾਢੇ ਚਾਰ ਲੱਖ ਰੁਪਏ ਦਾ ਮੁੱਲ ਰੱਖਿਆ ਬਾਈ ਆਪਾਂ, ਐਨ ਓ ਸੀ ਨਾਲ ਦਵਾਂਗੇ ਆਪਾਂ।
ਹਾਂਜੀ ਹਾਂਜੀ ਹਾਂਜੀ
ਤੇ ਇਹ ਆ ਗਈ ਡਿਜ਼ਾਇਰ।
ਦੋ ਹਜ਼ਾਰ ਸੋਲਾਂ ਮਾਡਲ ਹੈ ਵੀਰੇ, ਫਸਟ ਓਨਰ ਹੈ ਜੀ।
ਹਾਂਜੀ, ਓਕੇ,
ਹਾਂ, ਗੱਡੀ ਚੰਗੀ ਹੈਗੀ, ਸਾਢੇ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ ਆਪਾਂ।
ਹਾਂ ਹਾਂ ਹਾਂ, ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਦੇ ਵਿੱਚ, ਮਾਡਲ ਦੋ ਹਜ਼ਾਰ ਸੋਲਾਂ।
ਹਾਂਜੀ ਹਾਂਜੀ, ਦੋ ਹਜ਼ਾਰ ਸੋਲਾਂ। ਹਾਂਜੀ ਹਾਂ,
ਲੈ ਵੀ ਸਾਢੇ ਚਾਰ ਦੇ ਵਿੱਚ ਕਾਰ ਮਿਲ ਜਾਣੇ ਤੁਹਾਨੂੰ। ਕਾਰ ਦੀ ਕੰਡੀਸ਼ਨ ਇੱਕ ਵਾਰ ਇਹ ਵੀ ਆ ਜਾਓ, ਬਾਈ ਨੂੰ ਕਹਿਣਾ ਅੰਦਰੋਂ ਦਿਖਾ ਦੂਗਾ। ਇਹ ਵੀਡੀਆਈ ਹੈ, ਕਿਹੜੀ ਹੈ?
ਵੀਡੀਆਈ
ਵੀਡੀਆਈ ਡੀਜ਼ਲ ਦੇ ਵਿੱਚ।
ਡੀਜ਼ਲ ਦੀ ਕਾਰ ਆ ਬਾਈ। ਕਾਰ ਇਹ ਚੱਲੀ ਕਿੰਨੀ ਕੁ ਹੋਊਗੀ ਵੀਰੇ?
ਲੱਖ ਦੇ ਕਰੀਬਨ ਮੰਨ ਕੇ ਚੱਲਿਓ ਬਈ।
ਲੱਖ, ਠੀਕ ਆ ਬਾਈ। ਤੇ ਬਾਈ ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਬਾਕੀ ਆਓ ਯਾਰ, ਟਰਾਈ ਲਓ ਚੰਗੀ ਤਰ੍ਹਾਂ, ਜਿੱਦਾਂ ਤੁਹਾਨੂੰ ਠੀਕ ਲੱਗਦਾ ਬਾਈ, ਹਨਾ?
ਹਾਂਜੀ ਹਾਂਜੀ
ਤੇ ਜੋ ਮਰਜ਼ੀ ਬਈ, ਹਨਾ, ਜਿਵੇਂ ਜਿਹੜਾ ਤੁਹਾਡੇ ਨਾਲ ਬਈ, ਅਗਰ ਤੁਹਾਨੂੰ ਕਾਰ ਬਾਰੇ ਘੱਟ ਨੌਲੇਜ ਹੈ ਕੋਈ, ਤੁਹਾਡੇ ਨਾਲ ਜਿਹੜਾ ਕੋਈ ਹੈਗਾ ਤੁਹਾਡਾ ਮਿੱਤਰ ਪਿਆਰਾ ਵਧੀਆ, ਜਿਹੜਾ ਤੁਹਾਨੂੰ ਚੰਗੀ ਰਾਏ ਦੇ ਸਕੇ, ਉਹਨੂੰ ਨਾਲ ਲਿਆ ਕੇ ਕਾਰ ਚੈੱਕ ਚੈੱਕ ਕਰਾ ਸਕਦੇ ਹੋ ਬਈ ਤੁਸੀਂ, ਹਨਾ?
ਹਾਂਜੀ ਵੀਰੇ।
ਤੇ ਇਹ ਹੈਗੀ ਕਾਰ ਵਧੀਆ। ਤੇ ਬਾਕੀ ਇਹਦੀ ਗੱਲ ਕਰੀਏ ਬਈ, ਹਨਾ, ਇਹ ਹੈਗੀ ਬਰੇਜ਼ਾ।
ਇਹ ਦੋ ਹਜ਼ਾਰ ਅਠਾਰਾਂ ਬਰੀਜ਼ਾ ਜੀ ਇਹ।
ਆ ਇਹਦੀ ਕੰਡੀਸ਼ਨ ਵੈਸੇ ਤਾਂ ਦੇਖੋ ਬਈ, ਹਨਾ,
ਇਹ ਆਲ ਓਰੀਜਨਲ ਗੱਡੀ ਹੈ, ਇਕੱਲੇ ਬੰਪਰਾਂ ਨੂੰ ਛੱਡ ਕੇ ਕਿਤੋਂ ਇੰਚ ਵੀ ਪੇਂਟ ਨਹੀਂ ਹੈਗੀ।
ਠੀਕ ਹੈ। ਲੈ ਵੀ ਇਹ ਸਾਰੀ ਨਾ, ਇਹ ਦੇਖੋ ਓਰੀਜਨਲਿਟੀ ਦੀ ਪਛਾਣ ਚੈੱਕ ਕਰੋ ਵੀ, ਸ਼ਾਈਨਿੰਗ ਦੇਖੋ ਕਾਰ ਦੇ ਉੱਪਰ, ਸ਼ਾਈਨਿੰਗ ਆ ਵੀ ਆ ਵੀ ਇਹ ਇਹ ਪੀਸ ਵੀ, ਇਵਨ ਕਿ ਇਹ ਪੀਸ ਵੀ ਓਰੀਜਨਲ ਪਿਆ ਹਾਲ ਤੱਕ, ਹਨਾ?
ਹਾਂਜੀ ਹਾਂਜੀ, ਇਕੱਲੇ ਬੰਪਰਾਂ ਦੀ ਆਪਾਂ ਗਾਰੰਟੀ ਨਹੀਂ ਲੈਂਦੇ ਤੇ ਬਾਕੀ ਸਾਰੀ ਕਾਰ ਜੈਨੂਅਨ ਹੈ, ਚੱਲੀ ਵੀ ਜੈਨੂਅਨ ਹੈ।
ਹਾਂ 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 ਹਾਂ, ਠੀਕ ਹੈ ਬਾਈ। ਲੈ ਵੀ ਕਾਰ ਦੇਖੋ ਵਧੀਆ ਯਾਰ।
ਹਾਂਜੀ ਹਾਂ, ਪੂਰੀ ਸੋਹਣੀ ਗੱਡੀ ਹੈ।
ਇਹ ਮਾਡਲ ਕਿਹੜਾ?
ਦੋ ਹਜ਼ਾਰ ਅਠਾਰਾਂ।
ਅਠਾਰਾਂ। ਇਹ ਵੀ ਡੀ ਜਾਂ ਡੀਜ਼ਲ ਕਿਵੇਂ?
ਹਾਂਜੀ, ਵੀ ਡੀ I ਹੈ ਵੀਰੇ, ਵੀ ਡੀ I optional ਹੈ।
V D I car ਆ, ਠੀਕ, ਆਪਸ਼ਨਲ V D I optional, owner first ਹੈ ਮੇਰੇ ਹਿਸਾਬ ਨਾਲ ਤਾਂ ਇਹ ਓਨਰ।
ਹਾਂਜੀ ਹਾਂ, ਫਸਟ ਓਨਰ ਵੀਰੇ।
ਅੰਦਰੋਂ ਦਿਖਾ ਦੇ ਗੁਰਪ੍ਰੀਤ ਕਾਰ, ਅੰਦਰੋਂ ਕਾਰ ਚੈੱਕ ਕਰ ਲਓ ਬਾਈ। ਅੰਦਰੋਂ ਕਾਰ ਬਹੁਤ ਵਧੀਆ ਪਈ ਆ ਤੇ ਕਾਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ। ਤੇ ਆਹ ਦੇਖੋ ਬਾਈ, ਕਾਰ ਅੰਦਰੋਂ ਚੈੱਕ ਕਰੋ। ਤੇ ਜੇ ਕਿਸੇ ਨੇ ਉਹਨੇ ਕਾਰ ਲੈਣੀ ਹੈ ਬਾਈ, ਹਨਾ, ਮੈਨੂੰ ਲੱਗਦਾ ਇਹਦੀ ਟਰਾਈ ਲੈਣ ਦੀ ਲੋੜ ਨਹੀਂ ਬਾਈ, ਹਨਾ?
ਨਾ ਨਾ, ਟਰਾਈ ਲੈਣ ਦੀ ਕੋਈ ਲੋੜ ਨਹੀਂ ਵੀਰੇ।
ਕਾਰ ਦੀ ਕੰਡੀਸ਼ਨ ਦੱਸ ਰਹੀ ਹੈ ਬਾਈ, ਹਨਾ, ਕਾਰ ਦੀ ਟਰਾਈ ਲੈਣ ਦੀ ਲੋੜ ਨਹੀਂ।
ਹਾਂ
ਅਲਾਏ ਵੀ ਪਾਏ ਹੋਏ ਨੇ, ਓਰੀਜਨਲ ਕਾਰ ਸਾਰੀ, ਓਨਲੀ ਬੰਪਰ ਪੇਂਟ ਬਈ, ਹਨਾ?
ਹਾਂਜੀ ਹਾਂਜੀ ਹਾਂਜੀ,
ਤੇ ਜੇ ਕਿਸੇ ਨੇ ਕਾਰ ਲੈਣੀ ਆ, ਕਾਰ ਲਿਜਾ ਸਕਦੇ ਹੋ। ਅਠਾਰਾਂ ਮਾਡਲ, ਫਸਟ ਓਨਰ, ਡੀਜ਼ਲ ਦੇ ਵਿੱਚ। ਰੇਟ ਕਾਰ ਦਾ?
ਛੇ ਲੱਖ ਰੁਪਏ ਦੀ ਕਾਰ ਦੇ ਦਾਂਗੇ ਪੂਰੇ ਛੇ ਲੱਖ।
ਪੂਰੇ ਪੂਰੇ ਛੇ ਦੇ ਵਿੱਚ। ਪੰਜ ਲੱਖ ਵਾਲੀ ਫਿਗਰ ਚ ਆ ਜਾਊਗਾ?
ਨਾ ਨਾ ਨਾ, ਓਰੀਜਨਲ ਗੱਡੀ ਦਾ ਤਾਂ ਆਪਾਂ ਕਦੇ ਨਾ ਇੱਕ ਰੁਪਿਆ ਫਾਲਤੂ ਮੰਗਿਆ ਨਾ ਘਟਾਇਆ, Fix rate.
ਘੱਟ ਜੂ ਰੇਟ ਮਾੜਾ ਮੋਟਾ? ਠੀਕ, ਫਿਕਸ ਰੇਟ ਹੈ। ਲੈ ਵੀ ਪੂਰੇ ਪੂਰੇ ਛੇ ਲੱਖ ਰੁਪਈਆਂ ਦੇ ਵਿੱਚ ਅਠਾਰਾਂ ਮਾਡਲ ਬਰੀਜ਼ਾ ਡੀਜ਼ਲ ਦੀ V D I optional, ਠੀਕ ਆ।
ਹਾਂਜੀ ਹਾਂ
ਅਲਾਏ ਕਾਰ ਨੂੰ ਲੱਗੇ ਹੋਏ ਨੇ, ਟਾਇਰ ਵਧੀਆ ਪਏ ਨੇ। ਤੁਹਾਨੇ ਬਾ ਉਹੀ ਗੱਲ ਬਾਈ, ਕੁਝ ਨਹੀਂ ਕਰਾਉਣਾ, ਨਾਮ ਕਰਾਉਣੀ ਤੇ ਕਾਰ ਚਲਾਉਣੀ ਹੈ, ਹਨਾ?
ਹਾਂਜੀ ਹਾਂ
ਇਹ ਇਹ ਕਾਰ ਦਾ ਦੇਖਣ ਨੂੰ ਲੱਗਦੀ ਹੈ ਵਧੀਆ। ਤੇ ਆ ਆ ਗਈ ਆਪਣੇ ਲਵੇ ਆਈ ਟੈਨ।
ਹਾਂ,
ਇਹ ਕਿਹੜਾ ਮਾਡਲ ਹੈ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਵੀਰੇ।
ਗਿਆਰਾਂ ਮਾਡਲ।
ਹਾਂਜੀ ਹਾਂ, ਇਹਦੇ ਦੋ ਟਾਇਰ ਨਾਲ ਦੇ ਨੇ ਅਜੇ ਤੱਕ, ਅੜਤਾਲੀ ਹਜ਼ਾਰ ਜੈਨੂਅਨ ਚੱਲੀ ਹੋਈ ਹੈ, ਦੋਨੇ ਚਾਬੀਆਂ ਨੇ, ਕੋਈ ਕਮੀ ਪੇਸ਼ੀ ਨਹੀਂ, ਪੂਰੀ ਅਸੈਸਰੀ ਵੀ ਪੂਰੀ ਲੱਗੀ ਹੋਈ ਹੈ ਕਾਰ 'ਚ, ਇੰਜਨ ਗੇਅਰ ਦੀ ਜਮਾਂ ਨਵੀਂ ਹੈ ਗੱਡੀ।
ਅੱਛਾ, ਠੀਕ ਹੈ। ਅੱਛਾ, ਠੀਕ ਹੈ ਬਾਈ। ਇੱਕ ਵਾਰ ਅੰਦਰੋਂ ਝਾਤੀ ਮਾਰਦੀ ਕਾਰ ਦੇ।
ਹਾਂਜੀ ਵੀਰੇ ਹਾਂ।
ਜੇ ਹਿਸਾਬ ਨਾਲ ਤੁਹਾਨੂੰ ਕਿਹਾ ਵੀ ਅੜਤਾਲੀ ਹਜ਼ਾਰ ਚੱਲੀ ਹੋਈ ਹੈ ਬਾਈ, ਹਨਾ, ਅੰਦਰੋਂ ਚੈੱਕ ਕਰ ਲਓ ਬਾਈ। ਅੰਦਰੋਂ ਤਾਂ ਜਿਵੇਂ ਉਹੀ ਗੱਲ ਕੋਈ ਨਾ ਬੈਠੇ ਹੀ ਨਹੀਂ ਹੁੰਦਾ ਬਾਈ, ਇਹੋ ਜਿਹਾ ਫੀਲ ਆਉਂਦਾ ਬਾਈ ਕਾਰ ਦੇ ਵਿੱਚ, ਹਨਾ?
ਹਾਂਜੀ ਹਾਂ ਹਾਂ,
ਬਾਕੀ ਬਾਈ ਤੁਸੀਂ ਆਓ, ਟਰਾਈ ਲਓ ਤੇ ਕਾਰ ਲੈ ਜਾਓ। ਇਹਦੇ ਇਹ ਟੌਪ ਮਾਡਲ ਆ ਬਾਈ ਇਹਦੇ ਬਾਈ, ਹਨਾ?
ਟੌਪ ਹੈ ਵੀਰੇ।
ਤੁਹਾਡਾ ਜਿਹੜਾ ਇਹ ਵੀ ਆਟੋਮੈਟਿਕ ਐਡਜਸਟੇਬਲ ਮਿਰਰ ਨੇ ਇਹਦੇ ਜਿਹੜੇ ਆਉਂਦੇ ਨੇ ਨਾ।
ਹਾਂਜੀ ਹਾਂ,
ਤੇ ਕਾਰ ਸੋਹਣੀ ਹੈ, ਚੱਲੀ ਅੜਤਾਲੀ ਹਜ਼ਾਰ ਹੋਈ ਆ, ਆਈ ਟੈਨ ਪੈਟਰੋਲ ਦੇ ਵਿੱਚ, ਹਨਾ?
ਪੈਟਰੋਲ ਦੀ, ਜੈਨੂਅਨ ਪੈਟਰੋਲ ਦੀ, ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਗੱਡੀ ਮਿਲੂਗੀ।
ਇਹਦਾ ਰੇਟ ਕਿੰਨਾ? ਹਾਂ ਹਾਂ, ਇੱਕ ਸੱਠ ਚ।
ਹਾਂਜੀ ਹਾਂ ਵੀਰੇ, ਹਾਂ, ਅੱਗੇ ਜਿਵੇਂ ਗਰਮੀ ਆਉਣੀ ਹੈ, ਆਲਟੋ ਨਾਲੋਂ ਇਹ ਸੌ ਗੁਣੇ ਚੰਗੀ ਹੈ।
ਗਿਆਰਾਂ ਮਾਡਲ, ਗਿਆਰਾਂ ਮਾਡਲ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆਂ ਦੇ ਵਿੱਚ ਆਈ ਟੈਨ, ਬਹੁਤ ਸੋਹਣੀ ਕੰਡੀਸ਼ਨ ਦੀ, ਇੰਨੀ ਘੱਟ ਚੱਲੀ ਕਾਰ ਪੂਰੇ ਬਾਜ਼ਾਰ ਦੇ ਵਿੱਚੋਂ ਨਹੀਂ ਮਿਲਣੀ ਮਿੱਤਰੋ। ਆਹ ਕਾਰ ਲੈ ਜਾਓ ਅਗਰ ਕਿਸੇ ਨੇ ਕਾਰ ਲੈ ਕੇ ਜਾਣੀ ਹੈ। ਅਗਲੀ ਕਾਰ ਆ ਗਈ ਆਪਣੇ ਲਵੇ ਕਰੇਟਾ।
ਕਰੇਟਾ ਵੀਰੇ, ਇੱਕ ਪੁਆਇੰਟ ਛੇ ਐਸ ਐਕਸ।
ਹੁਣ ਕਾਰ ਦਾ ਪਹਿਲਾਂ ਦੇਖ ਲਈਏ।
ਹਾਂਜੀ
ਇਹ ਵੀ ਕਾਰ ਬਹੁਤ ਸੋਹਣੀ ਹੈ, ਇਹ ਵੀ ਉਹਦੇ ਵਰਗੀ ਕਾਰ ਹੈ ਹਨਾ।
ਹਾਂਜੀ ਹਾਂ ਹਾਂ
ਇਹ ਇਹ ਕਾਰ ਦੀ ਕੰਡੀਸ਼ਨ ਵੀ ਉਹ ਕਾਰ ਵਰਗੀ ਹੈ ਜਿਹੜੀ ਆਪਾਂ ਦਿਖਾਈ ਸੀ ਹਨਾ।
ਹਾਂ ਵੀਰੇ,
ਤੇ ਇਹ ਇਹ ਕਿਹੜਾ ਮਾਡਲ ਹੈ?
ਦੋ ਹਜ਼ਾਰ ਪੰਦਰਾਂ।
ਪੰਦਰਾਂ ਮਾਡਲ, ਪੰਦਰਾਂ ਮਾਡਲ ਕਾਰ ਹੈ।
ਹਾਂਜੀ
ਇਹ ਫਰੰਟ ਸ਼ੀਸ਼ਾ ਵੀ ਨਾਲ ਦਾ ਇਹਦਾ, ਲੈ ਫਰੰਟ ਸ਼ੀਸ਼ਾ ਵੀ ਨਾਲ ਦਾ ਮੇਰੇ ਹਿਸਾਬ ਨਾਲ ਇਹਦਾ ਆ ਹੰਡਾਈ ਦਾ ਬਈ ਹੈ।
ਹਾਂਜੀ ਵੀਰੇ, ਹਾਂਜੀ ਹਾਂ।
ਤੇ ਇਹ ਵੀ ਡੀਜ਼ਲ ਚ ਆ ਬਈ ਹੈ ਨਾ।
ਇਹ ਵੀ ਡੀਜ਼ਲ ਹੈ ਵੀਰੇ,
ਅਲਾਈ, ਇਹ ਅਲਾਈ ਕੰਪਨੀ ਦਾ, ਇਹ ਐਸ ਐਕਸ ਹੈ ਕਿ ਆਪਸ਼ਨ ਹੈ?
S X.
Okay, ਲੈ ਵੀ ਚੈੱਕ ਕਰੋ ਕਾਰ ਅੰਦਰੋਂ, ਕਾਰ ਸੋਹਣੀ ਪਈ ਆ ਬਈ। ਤੇ automatic adjustable, automatic foldable for push button.
Push button ਹੈ।
ਇਹ ਐਸ ਐਕਸ ਆਪਸ਼ਨਲ ਹੋ ਆਪਸ਼ਨਲ ਹੋਊਗੀ ਬਈ ਇਹ, ਹਾਂ ਆਪਸ਼ਨਲ ਆ ਬਈ।
ਹਾਂਜੀ, ਆਪਸ਼ਨਲ ਹੈ, ਆਪਸ਼ਨਲ ਹੈ। ਹਾਂਜੀ ਹਾਂ,
ਸੀਟ ਐਡਜਸਟਮੈਂਟ ਸਾਰੀ ਵਧੀਆ ਪਈ ਆ ਬਈ ਹਨਾ।
ਹਾਂਜੀ ਹਾਂਜੀ, ਪੂਰੀ ਚੰਗੀ ਗੱਡੀ ਹੈ ਵੀਰੇ।
ਜੇ ਪੰਦਰਾਂ ਮਾਡਲ, ਪੰਦਰਾਂ ਮਾਡਲ ਕਰੇਟਾ ਕਾਰ, ਅੱਠਵੇਂ ਮਹੀਨੇ ਦੀ ਨਿਕਲੀ ਹੋਈ ਹੈ ਕਾਰ।
ਹਾਂਜੀ ਹਾਂ,
ਤੇ ਇਹਦਾ ਰੇਟ
ਛੇ ਲੱਖ ਰੁਪਏ ਦੇ ਦਾਂਗੇ, ਪੂਰੇ ਛੇ ਦੀ।
ਛੇ ਲੱਖ ਰੁਪਈਆਂ ਦੇ ਵਿੱਚ ਆਹ ਕਰੇਟਾ ਕਾਰ ਤੁਹਾਨੂੰ ਮਿਲ ਜਾਣੀ ਹੈ ਬਈ। ਉਹੀ ਗੱਲ, ਡੇਢ ਲੱਖ ਰੁਪਏ ਮੇਰੇ ਹਿਸਾਬ ਨਾਲ ਅੰਦਾਜ਼ਾ ਨਾ ਇਹਦੀ ਡਾਊਨ ਪੇਮੈਂਟ ਦੇ ਕੇ ਬਾਕੀ ਸਾਰਾ ਤੁਹਾਡਾ ਲੋਨ ਹੋ ਜਾਊਗਾ।
ਹਾਂਜੀ ਹਾਂ,
ਨਗਦਾਂ ਚ ਲਾਉਂਗੇ ਬਈ ਹਨਾ, ਨਗਦਾਂ ਤੇ ਮੈਨੂੰ ਲੱਗਦਾ ਮੌਕੇ ਤੇ ਥੋੜਾ ਮਾਨਤਾਨ ਵੀ ਥੋੜਾ ਮੋਟਾ ਹੋ ਜਾਊਗਾ ਬਈ।
ਹਾਂਜੀ ਹਾਂਜੀ।
ਇਹ ਕਾਰ ਲਿਜਾ ਸਕਦੇ ਹੋ ਬਈ, ਵਧੀਆ ਕਾਰ ਖੜੀ ਆ। ਆ ਆ ਗਈ ਉਸ ਤੋਂ ਬਾਅਦ ਆਪਣੇ ਲਵੇ ਹੋਂਡਾ ਸਿਟੀ ਪੈਟਰੋਲ ਦੀ।
ਹੋਂਡਾ ਸਿਟੀ ਹੈ ਵੀਰੇ,
ਅਲਾਏ ਕਾਰ ਨੂੰ ਦੇਖੋ ਬਈ, ਅਲਾਏ ਬੜੇ ਸੋਹਣੇ ਲੱਗੇ।
ਟਾਇਰ ਨਵੇਂ ਜਮਾ, ਲਾਏ ਨਵੇਂ ਨੇ।
ਠੀਕ ਹੈ, ਨਵੇਂ ਟਾਇਰ, ਨਵੇਂ ਅਲਾਏ।
ਹਾਂਜੀ ਹਾਂ, ਗੱਡੀ ਦਾ ਚਾਲ ਚਲਾਵਾ ਵੀ ਨਵਾਂ ਹੈ।
ਠੀਕ ਹੈ, ਅੱਛਾ ਚਲਾਵੇ ਪੱਖੋਂ ਵੀ ਨਹੀਂ ਮਾੜੀ ਹੈਗੀ।
ਹਾਂਜੀ ਹਾਂ, ਹਾਂਜੀ ਹਾਂ, ਕੱਲਾ ਬੰਪਰ ਪੇਂਟ ਹੋਣ ਵਾਲਾ, ਬਾਕੀ ਗੱਡੀ।
ਕੱਲਾ ਬੰਪਰ ਬੰਪਰ ਪੇਂਟ ਹੋਣ ਵਾਲੇ। ਇਹ ਆਈ ਆਈ ਹੈ ਹਲੇ, ਇਹ ਇਹ ਆਈ ਹੋਈ ਹੈ ਅਗਲੀ ਹਲੇ।
ਹਾਂਜੀ, ਇਹ ਆਪਾਂ ਕੱਟੀ ਹੈ ਕਾਰ ਵਿੱਚ।
ਅੱਛਾ ਕਾਰ ਕੱਟੀ ਹੈ।
ਹਾਂਜੀ ਹਾਂ।
ਤੇ ਇਹ ਕਾਰ ਚੈੱਕ ਕਰ ਲਓ ਬਈ ਮਿੱਤਰੋ, ਤੁਹਾਨੂੰ ਮੈਂ ਅੰਦਰੋਂ ਵੀ ਦਿਖਾ ਦਿੰਦਾ।
ਹੂੰ
ਗੁਰਪ੍ਰੀਤ ਅੰਦਰੋਂ ਦਿਖਾ ਦੇ ਬਈ। ਤੇ ਸੀ ਐਨ ਜੀ ਲੱਗੀ ਹੋਈ ਹੈ ਚਾ?
ਨਾ ਵੀਰੇ, ਸੀ ਐਨ ਜੀ ਨਹੀਂ ਹੈਗੀ।
ਅੱਛਾ ਸੀ ਐਨ ਜੀ ਲੱਗੀ ਨਹੀਂ, ਠੀਕ ਹੈ।
ਸੀ ਹਾਂ,
ਮੈਨੂੰ ਲੱਗਾ ਕਿਤੇ ਸੀ ਐਨ ਜੀ ਲੱਗੀ ਹੈ। ਲੈ ਵੀ ਤੇ ਕਾਰ ਚੈੱਕ ਕਰ ਲਓ, ਕਾਰ ਵਧੀਆ ਹੈਗੀ ਤੁਹਾਡੇ ਸਾਹਮਣੇ, ਚਲਾਵਾ ਵਧੀਆ ਭੱਜਦੀ ਹੈ ਪੂਰੀ।
ਪੂਰਾ ਪੂਰਾ ਵਧੀਆ ਪੂਰਾ।
ਅੱਛਾ ਹੁਣ ਇਹਦੇ ਰੇਟ ਦੀ ਗੱਲ ਕਰੀਏ, ਪੂਰੇ ਪੂਰੇ ਲੱਖ ਰੁਪਏ।
ਇਹ ਪੂਰੇ ਲੱਖ ਰੁਪਏ ਦੀ ਦੇ ਦਾਂਗੇ ਵੀਰੇ, ਲੱਖ ਦੀ ਕੱਟੀ ਹੈ, ਲੱਖ ਦੀ ਦੇ ਦਾਂਗੇ।
ਕਿਹੜਾ ਮਾਡਲ ਹੈ ਇਹ? ਨੌ
ਨੌ ਮਾਡਲ ਹੈ।
ਨੌ ਮਾਡਲ ਹੋਂਡਾ ਸਿਟੀ ਪੂਰੇ ਪੂਰੇ ਲੱਖ ਰੁਪਈਆਂ ਦੇ ਵਿੱਚ ਮਿੱਤਰੋ ਲੈ ਜਾਓ, ਕਿਸੇ ਪਾਸੋਂ ਨਹੀਂ ਮਿਲਣੀ। ਗੱਲ ਕਰਾਂ ਲਾਏ ਟਾਇਰਾਂ ਦੀ ਬਈ, ਇਹ ਵੀ ਪੱਚੀ ਹਜ਼ਾਰ ਦੇ ਤਾਂ ਲਾਏ ਟਾਇਰ ਹੀ ਨੇ ਇਹਦੇ ਹੈ।
ਹਾਂਜੀ ਹਾਂ,
ਤੁਸੀਂ ਆਪ ਹੀ ਹਿਸਾਬ ਲਾ ਲਓ, ਜੇ ਨਾਰਮਲ ਦੂਜੇ ਟਾਇਰਾਂ ਲਾਏ ਚ ਹੋਵੇ ਬਈ ਹਨਾ, ਤਾਂ ਇਹਦਾ ਕਾਰ ਦਾ ਮੁੱਲ ਕਿੱਥੇ ਖੜੇ। ਤੇ ਹੁਣ ਬਈ ਤੁਹਾਨੂੰ ਬਹੁਤ ਜਾਇਜ਼ ਰੇਟ 'ਚ ਕਾਰ ਮਿਲ ਰਹੀ ਹੈ, ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਆ। ਆਜੋ ਤੁਹਾਨੂੰ ਹੁਣ ਮੈਂ ਹੋਰ ਕਾਰਾਂ ਦਵਾਂ। ਅਗਲੀ ਕਾਰ ਆ ਗਈ ਆਪਣੇ ਲਵੇ ਐਸ ਐਕਸ ਫੋਰ। ਇਹ ਕਾਰ ਆ ਗਈ, ਇਹ ਕਿਹੜਾ ਮਾਡਲ ਹੈ ਵੀਰ ਕਾਰ?
ਇਹ ਦੋ ਹਜ਼ਾਰ ਦਸ ਮਾਡਲ ਹੈ ਵੀਰੇ।
ਦਸ ਮਾਡਲ।
ਹਾਂ
ਇੱਕ ਵਾਰ ਅੰਦਰੋਂ ਦਿਖਾ ਦਿਓ ਗੁਰਪ੍ਰੀਤ ਨੂੰ, ਕਹਿਣਾ ਵੀ ਦਸ ਮਾਡਲ ਦੇ ਵਿੱਚ ਐਸ ਐਕਸ ਫੋਰ ਕਾਰ ਦੀ ਕੰਡੀਸ਼ਨ ਚੈੱਕ ਕਰੋ ਬਾਈ ਹਨਾ। ਕੰਡੀਸ਼ਨ ਦੇਖੋ ਬਹੁਤ ਵਧੀਆ ਪਈ ਆ ਕਾਰ ਦੀ।
ਹਾਂਜੀ,
ਤੇ ਆਹ ਦੇਖੋ ਅੰਦਰੋਂ ਇਹ ਪੈਟਰੋਲ ਹੈ, ਡੀਜ਼ਲ ਹੈ?
ਪੈਟਰੋਲ ਵੀਰੇ।
ਪੈਟਰੋਲ ਦੀ।
ਹਾਂਜੀ
ਜੇ ਕਿਸੇ ਨੇ ਪੈਟਰੋਲ ਦੀ ਘਰੇ ਰੱਖਣ ਨੂੰ ਲੈਣੀ ਹੈ ਥੋੜੇ ਪੈਸਿਆਂ ਵਾਲੀ ਕਾਰ, ਦਸ ਮਾਡਲ, ਇਹ ਕਿੰਨੇ ਦੀ ਹੈ?
ਹਾਂਜੀ ਹਾਂ। ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਦੇ ਦਾਂਗੇ ਵੀਰੇ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਦੇ।
ਹਾਂ, ਆਲਟੋ ਦੇ ਮੁੱਲ ਦੀ ਕਾਰ ਹੈ, ਪੰਜ ਬੰਦੇ ਐਨ ਸੌਖੇ ਬਹਿੰਦੇ ਨੇ, ਏਸੀ 'ਚ ਨਹੀਂ ਦਬਦੀ, ਹੀਟਰ 'ਚ ਨਹੀਂ ਦਬਦੀ,
ਅਲਟੋ। ਹੂੰ ਹਾਂ ਹਾਂ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਕਾਰ ਮਿਲ ਰਹੀ ਹੈ ਤੁਹਾਨੂੰ ਬਈ। ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਘਰੇ ਰੱਖਣ ਵਾਸਤੇ ਜੇ ਕਿਸੇ ਨੇ ਕਾਰ ਲੈਣੀ, ਕੰਮ ਕੁਝ ਵੀ ਨਹੀਂ ਕਾਰ ਤੇ ਮੇਰੇ ਹਿਸਾਬ ਨਾਲ ਹਨਾ,
ਕੁਝ ਨਹੀਂ ਹੈਗਾ ਕੰਮ, ਟਾਇਰ ਨੇ, ਟਾਇਰ ਪਏ ਮਿਲਣਗੇ।
ਟਾਇਰ ਟਾਇਰ ਪਾਏ ਮਿਲਣਗੇ ਤੁਹਾਨੂੰ।
ਹਾਂ ਹਾਂਜੀ ਹਾਂ
ਲਓ ਬਈ, ਠੀਕ ਹੈ ਬਈ।
ਹਾਂਜੀ।
ਤੇ ਅਗਲੀ ਕਾਰ ਆ ਗਈ ਆਪਣੇ ਲਵੇ ਵੈਂਟੋ,
ਵੈਂਟੋ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ।
ਲਾਏ ਟਾਇਰ ਐਨ ਪੂਰੇ ਚਿੱਬ ਕੱਢੇ ਪਏ ਹੈ।
ਹਾਂਜੀ ਹਾਂ, ਕੰਪਨੀ ਵਾਲੇ। ਹਾਂ
ਲੈ ਵੀ ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਗੁਰਪ੍ਰੀਤ, ਇੱਕ ਵਾਰ ਅੰਦਰੋਂ ਦਿਖਾ ਦੇ ਕਾਰ ਬਈ। ਤੇ ਬਾਕੀ ਮੈਂ ਤਾਂ ਕਹਿਣਾ ਬਈ ਯਾਰ ਇਹ ਕਾਰ ਦੀ ਬਿਲਡ ਕੁਆਲਿਟੀ ਆਏ ਹਾਏ ਹਾਏ ਹਾਏ, ਸਿਰਾ ਸਿਰਾ ਸਿਰਾ। ਇਹ ਕਾਰ ਆਈ ਹੈ ਆਹ ਹਲੇ ਕਾਰ ਬਈ ਆਈ, ਕਾਰਾਂ ਆਈਆਂ ਹੁੰਦੀਆਂ ਨੇ, ਬਾਈ ਹੋਰੀ ਪਹਿਲੇ ਹੀ ਬੁਲਾ ਲੈਂਦੇ ਵੀ ਆ ਜਾਓ, ਵੀ ਪਤਾ ਆਦਾ ਵੀ ਦੋ ਤਿੰਨ ਦਿਨਾਂ ਨੂੰ ਵੀਡੀਓ ਪਾਉਣੀ ਆ, ਉਦੋਂ ਤੱਕ ਰਬਿੰਗ ਕੰਪਾਊਂਡ ਕੱਢ ਕੇ ਆਪਾਂ ਲਾ ਦਾਂਗੇ ਕੰਮ ਤੇ ਬਈ, ਹਨਾ।
ਹਾਂਜੀ ਹਾਂ ਹਾਂਜੀ ਹਾਂ।
ਤੇ ਇਹ ਬਈ
ਇਹ ਗੱਡੀ ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ, ਢਾਈ ਲੱਖ ਰੁਪਏ ਦੇ ਦਾਂਗੇ ਵੈਂਟੋ।
ਹੂੰ ਹੂੰ ਪੂਰੀ।
ਹਾਂ ਪੂਰੀ, ਇਹ ਪਿੱਛੇ ਵਾਲਾ ਰੇਟ ਹੀ ਹੈ।
ਅੱਛਾ, ਢਾਈ ਲੱਖ ਰੁਪਈਆਂ ਦੇ ਵਿੱਚ ਚੌਦਾਂ ਮਾਡਲ, ਡੀਲਰ ਰੇਟ ਦੇ ਵਿੱਚ ਕਾਰ ਕਹਿ ਆਪਾਂ ਬਈ ਹਨਾ, ਉਹ ਮੰਨ ਸਕਦੇ ਆਪਾਂ ਬਈ ਹਨਾ।
ਹਾਂ ਹਾਂਜੀ ਹਾਂ ਹਾਂਜੀ ਹਾਂ
ਤੇ ਬਾਕੀ ਗੱਲ ਕਰਾਂ ਬਈ ਜਦੋਂ ਆਉਂਗੇ ਹਨਾ ਵੀ ਐਨ ਰਬਿੰਗ ਕੰਪਾਊਂਡ ਵਗੈਰਾ ਟੱਚ ਕਰਕੇ ਦਿੱਤੀ ਹੋ, ਫੇਰ ਨਿਸ਼ਾਨ ਚ ਆਉਣੀ, ਫਿਰ ਕੱਲੇ ਨੰਬਰ ਨੰਬਰ ਤੋਂ ਨਿਸ਼ਾਨ ਚ ਆਉਣੀ ਆ ਬਈ ਤੁਹਾਨੂੰ ਨਾ।
ਹਾਂ। ਉਦੋਂ ਤਾਂ ਸਿਆਣ ਚ ਨਹੀਂ ਆਉਣੀ ਇਹ। ਹਾਂ,
ਆ ਗਈ ਸਵਿਫਟ। ਜੇ ਕਿਸੇ ਨੇ ਥੋੜੇ ਜਿਹੇ ਰੁਪਈਏ ਲਾਉਣੇ ਨੇ ਯਾਰ ਵੀ ਯਾਰ ਘੱਟ ਪੈਸੇ ਲਾਈਏ ਅਸੀਂ ਤੇ ਆਹ ਕਾਰ ਮਿਲ ਜੇ। ਪਹਿਲੀ ਗੱਲ ਤਾਂ ਮਾਰਕੀਟ 'ਚ ਇਹ ਕਾਰ ਹੀ ਨਹੀਂ ਮਿਲਦੀ, ਇਹ ਕਾਰ ਹੀ ਨਹੀਂ ਮਿਲਦੀ।
ਇਹ ਕਾਰ ਨਹੀਂ ਮਿਲਦੀ ਬਾਈ, ਇਹ ਅੱਜ ਤਿਆਰ ਹੋਈ ਹੈ, ਕੱਲ ਨੂੰ ਪਰਸੋਂ ਨੂੰ ਇਹਨੇ ਸੇਲ ਹੋ ਜਾਣਾ ਇੱਥੇ ਹੀ ਲੋਕਲ।
ਇਹ ਡੀਜ਼ਲ ਆ ਪੈਟਰੋਲ ਆ?
ਡੀਜ਼ਲ ਵੀਰੇ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਫਸਟ ਓਨਰ ਹੈਗੀ।
ਅੱਛਾ, ਗਿਆਰਾਂ ਮਾਡਲ, ਗਿਆਰਾਂ ਮਾਡਲ, ਫਸਟ ਓਨਰ, ਡੀਜ਼ਲ ਦੀ ਕਾਰ ਸਵਿਫਟ, ਪੁਰਾਣੀ ਸ਼ੇਪ 'ਚ ਯਾਰ ਨਹੀਂ ਮਿਲਦੀ ਕਾਰ ਬਈ ਹਨਾ।
ਅੰਦਰੋਂ ਵੀ ਚੈੱਕ ਕਰਾ ਦਿਓ, ਗੱਡੀ ਬਹੁਤ ਸੋਹਣੀ ਹੈ।
ਅੰਦਰੋਂ ਦਿਖਾ ਬਈ। ਕਈ ਕਮੈਂ ਕਈ ਕਮੈਂਟ ਕਰਨ ਲੱਗਦੇ ਨੇ ਬਾਈ ਮਿੱਤਰੋ ਸਾਡੇ ਤੋਂ ਇੰਨੇ ਦੀ ਲੈ ਜਾਓ, ਸਾਡੇ ਤੋਂ ਇੰਨੇ ਦੀ ਲੈ ਜਾਓ।
ਹਾਂਜੀ
ਉਹ ਬਾਈ ਜਿਹੜੇ ਕਮੈਂਟ ਕਰਦੇ ਨੇ ਫਿਰ ਉਹਨਾਂ ਦਾ ਰਿਪਲਾਈ ਵੀ ਨਹੀਂ ਕਰਦੇ ਹੁੰਦੇ ਉਹ ਹਨਾ, ਜਿਹੜੇ ਕਮੈਂਟ ਕਰਦੇ ਨੇ।
ਹਾਂਜੀ ਹਾਂ।
ਤੇ ਬਾਈ ਇਹ ਦੇਖ ਲਓ ਹੁਣ ਜੇ ਕਿਸੇ ਨੇ ਕਾਰ ਲੈਣੀ ਆ, ਇਹਦਾ ਰੇਟ ਕਿੰਨਾ?
ਦੋ ਲੱਖ ਰੁਪਈਆ ਸਹੀ, ਪੂਰਾ ਦੋ ਲੱਖ।
ਪੂਰਾ ਪੂਰਾ ਦੋ ਲੱਖ। ਲੈ ਦੋ ਲੱਖ ਰੁਪਈਆਂ ਦੇ ਵਿੱਚ ਡੀਜ਼ਲ ਦੀ ਸਵਿਫਟ ਕਾਰ, ਇਹ ਕਾਰ ਲੈ ਜਾਓ, ਐਨਓਸੀ ਤੁਹਾਨੂੰ ਪ੍ਰੋਵਾਈਡ ਮਿਲ ਜੂ ਬਈ।
ਹਾਂਜੀ ਹਾਂ
ਅੱਜ ਤੁਹਾਨੂੰ ਹੋਰ ਵੀ ਕਾਰਾਂ ਹੈਗੀਆਂ ਆਪਣੇ ਲਵੇ, ਤੁਹਾਨੂੰ ਹੁਣ ਮੈਂ ਦਿੰਨਾ ਗਾ ਆਪਣੀ ਬਲੈਨੋ ਆ ਗਈ ਨਾ, ਬਲੈਨੋ ਕਾਰ ਆ ਖੜੀ ਆ ਬਈ ਆਪਣੇ ਲਵੇ ਬਲੈਨੋ ਕਾਰ।
ਹਾਂਜੀ ਹਾਂ। ਬਲੈਨੋ ਇਹ ਵੀ ਆਲ ਓਰੀਜਨਲ ਹੈ, ਇੱਕ ਪੀਸ ਪੇਂਟ ਹੈ ਬਸ।
ਅੱਛਾ ਠੀਕ ਹੈ। ਲੈ ਵੀ ਬਈ ਹਨਾ ਬਈ ਐਤਕੀ ਦਾ ਬਈ ਚੁਣ ਚੁਣ ਕੇ ਲਿਆਂਦੀਆਂ ਹੋਈਆਂ ਸਾਰੀਆਂ ਕਾਰਾਂ।
ਹਾਂ,
ਦੇਖੋ ਬਈ ਕਾਰ ਦੀ ਕੰਡੀਸ਼ਨ ਵੀ ਸ਼ਾਈਨਿੰਗ ਦੱਸ ਦਿੰਦੀ
ਐਤਕੀ ਸਾਰੇ ਸੀਜ਼ਨ 'ਚ ਹੀ ਚੁਣ ਚੁਣ ਕੇ ਵੇਚੀਆਂ ਨੇ।
ਹੈ। ਠੀਕ ਹੈ।
ਹਾਂ ਵੀ ਹਾਂਜੀ ਹਾਂ,
ਲੈ ਵੀ ਕਾਰ ਦੀ ਕੰਡੀਸ਼ਨ ਦੱਸ ਦਿੰਦੀ ਹੈ ਬਈ ਹਨਾ। ਦੇਖੋ ਬਈ ਹਨਾ ਕਾਰ ਹਲੇ ਧੋ ਉਹੀ ਗੱਲ ਹਲੇ ਧੋਤੀ ਵੀ ਨਹੀਂ ਬਈ ਕਾਰ ਹੈ।
ਧੋਤੀ ਵੀ ਨਹੀਂ ਲਿਆ ਕੇ। ਹਾਂ
ਤੇ ਕਾਰ ਦੀ ਕੰਡੀਸ਼ਨ ਚੈੱਕ ਕਰ ਲਓ ਬਈ। ਬਈ ਇੱਕ ਗੱਲ ਹੈ, ਫਾਇਦਾ ਤਾਂ ਤਾਂ ਹੀ ਆ ਵੀ ਜੇ ਕਾਰ ਹੈ ਨਾ ਮਤਲਬ ਵੀ ਜਿੱਦਾਂ ਦੀ ਹੋਵੇ ਉਦਾਂ ਦੀ ਵੀਡੀਓ 'ਚ ਦਿਖਾਈ ਜਾਵੇ ਹਨਾ ਵੀ ਵੀ ਯਾਰ ਇਦਾਂ ਦੀ ਕਾਰ ਹੁੰਦੀ ਹੈ।
ਹਾਂਜੀ ਹਾਂ ਹਾਂਜੀ ਹਾਂ ਵੀਰੇ।
ਰਬਿੰਗ ਕੰਪਾਊਂਡ ਮਾੜੀ ਮੋਟੀ ਬਈ ਹੋ ਜਾਂਦੀ ਹੈ ਯਾਰ।
ਹਾਂਜੀ, ਸਤਾਹਠ ਹਜ਼ਾਰ ਜੈਨੂਅਨ ਚੱਲੀ ਹੋਈ ਹੈ।
ਅੱਛਾ, ਸਤਾਹਠ ਹਜ਼ਾਰ ਚੱਲੀ, ਬਲੈਨੋ ਮਾਡਲ ਦੋ ਹਜ਼ਾਰ ਸਤਾਰਾਂ, ਡੀਜ਼ਲ 'ਚ।
ਹਾਂਜੀ ਹਾਂ। ਸਤਾਰਾਂ ਡੀਜ਼ਲ ਜੀ।
ਪੈਸੇ ਪੈਸੇ ਪੈਸੇ।
ਪੈਸੇ ਇਹਦੀ ਡਿਮਾਂਡ ਪੰਜ ਲੱਖ ਰੁਪਇਆ ਡਿਮਾਂਡ ਹੈ ਇਹਦੀ।
ਪੰਜ ਲੱਖ ਡਿਮਾਂਡ ਪੂਰੀ ਪੂਰੀ ਐਨਓਸੀ ਨਾਲ।
ਹਾਂਜੀ ਹਾਂ, ਐਨ ਓ ਸੀ ਨਾਲ।
ਠੀਕ ਹੈ, ਐਨਓਸੀ ਦੇ ਨਾਲ ਪੂਰਾ ਪੂਰਾ ਪੰਜ ਲੱਖ ਰੁਪਿਆ ਬਾਈ।
ਹਾਂਜੀ ਹਾਂ।
ਇਹਦਾ ਚਲਾਵਾ ਜਿਹੜੇ ਬੰਦੇ ਲਵੇ ਸਵਿਫਟ ਆਣਾ, ਸਵਿਫਟ ਤੋਂ ਉੱਤਰ ਕੇ ਇੱਕ ਵਾਰ ਆਹਦੀ ਟਰਾਈ ਲੈ ਕੇ ਦੇਖ ਲਿਓ ਬਈ, ਹਨਾ, ਉਹ ਫਿਰ ਮੁੜ ਕੇ ਸਵਿਫਟ ਤੇ ਨਹੀਂ ਬਹਿਣਾ।
ਹਾਂਜੀ ਹਾਂ। ਹਾਂਜੀ ਹਾਂਜੀ।
ਇੰਜਣ ਇੰਜਣ ਫਰਕ ਆ ਇੰਜਣ ਦਾ ਮਾੜਾ ਮੋਟਾ ਇਹਦੇ ਨਾਲ, ਇੰਜਣ ਦਾ ਫਰਕ ਹੈਗਾ ਬਈ, ਹਨਾ।
ਇੰਜਣ ਦਾ ਫਰਕ ਹੈਗਾ ਵੀਰੇ।
ਬਾਕੀ ਯਾਰ ਅੰਦਰ ਨਾ ਕੰਫਰਟ ਬਹੁਤ ਆ ਇਹਦੇ,
ਹਾਂਜੀ ਹਾਂ, ਬਸ ਸੋਹਣੀ ਵੀ ਲੱਗਦੀ ਹੈ ਇਹਦੇ ਨਾਲ।
ਸੋਹਣੀ ਵੀ ਲੱਗਦੀ ਹੈ ਕਾਰ ਬਈ, ਹਨਾ।
ਹਾਂਜੀ।
ਤੇ ਲੈ ਜਾਓ ਜੇ ਕਿਸੇ ਨੇ ਆਹ ਕਾਰ ਲੈਣੀ ਆ, ਰੇਟ ਸਿਰਫ ਪੰਜ ਲੱਖ ਰੁਪਿਆ।
ਡਿਮਾਂਡ।
ਡਿਮਾਂਡ ਡਿਮਾਂਡ ਹੈ।
ਹਾਂਜੀ।
ਹੁਣ ਬਾਈ ਨੇ ਆਪ ਹੀ ਮੂੰਹ ਨਾਲ ਕਹਿੰਦਾ ਡਿਮਾਂਡ, ਮੌਕੇ ਤੇ ਬਾਈ ਹਨਾ ਤੁਸੀਂ ਜੋ ਜੋ ਤੁਹਾਡਾ ਹੋ ਸਕੇਗਾ ਤੁਸੀਂ ਘਟਾ ਲਿਓ। ਹੁਣ ਲਾਸਟ, ਇਹ ਲਾਸਟ ਹੈ, ਬਾਕੀ ਵਾਲੇ ਬਈ ਇਹ ਰੈਡੀ ਹੋ ਰਹੀਆਂ ਨੇ ਗੱਡੀਆਂ, ਹੋਰ ਵੀ ਖੜੀਆਂ ਆਪਣੇ ਲਵੇ।
ਹਾਂਜੀ ਹਾਂ। ਹਾਂਜੀ ਹਾਂ, ਲਾਸਟ ਹੈ ਜੀ। ਹਾਂਜੀ।
ਤੇ ਆਪਣੇ ਲਵੇ ਹੈਗੀ ਕਾਰ ਜਿਹੜੀ ਸਨਰੂਫ ਵਾਲੀ,
ਹਾਂਜੀ ਹਾਂ, W R B.
Sunroof W R B, condition ਦੇਖੋ ਤੁਹਾਡੇ ਸਾਹਮਣੇ ਬਈ। ਆਹਾ
ਇਹ ਵੀ ਆਈ ਹੈ ਗੱਡੀ, ਬਸ ਧੋਣੀ ਸਮਾਰਨੀ ਹੈ, ਹੋਰ ਕੁਝ ਨਹੀਂ।
ਹੋਂਡਾ ਤਾਂ ਯਾਰ ਚੀਜ਼ ਹੈ ਬਈ।
ਹਾਂ,
ਬਈ ਸੀਟ ਕਵਰ ਚੈੱਕ ਕਰੋ, ਆਏ ਹਾਏ ਹਾਏ, ਸੀਟ ਕਵਰ ਬੜੇ ਘੈਂਟ ਨੇ।
ਪੂਰੇ ਜ਼ਬਰਦਸਤ ਨੇ ਸੀਟ ਕਵਰ।
ਸਰਦੀਆਂ 'ਚ ਸਰਦੀ ਨਹੀਂ ਲੱਗਦੀ, ਗਰਮੀਆਂ 'ਚ ਗਰਮੀ ਨਹੀਂ ਲੱਗਦੀ।
ਓਨਰ ਵਧੀਆ ਸੀਗਾ ਇਹਦਾ, ਜਿਹਦੇ ਕੋਲ ਹੈਗੀ ਸੀ ਗੱਡੀ ਪਹਿਲਾਂ, ਜਿਹਦੇ ਕੋਲ ਪਹਿਲਾਂ ਗੱਡੀ ਸੀ, ਵਧੀਆ ਓਨਰ ਸੀਗਾ ਇਹਦਾ।
ਹਾਂਜੀ, ਚਲੋ ਬਈ ਵਧੀਆ ਹੀ ਹੋਣਾ ਚਾਹੀਦਾ, ਅਗਲਾ ਸੰਭਾਲ ਕੇ ਰੱਖਦਾ ਕਾਰ ਨੂੰ।
ਹਾਂਜੀ ਹਾਂਜੀ।
ਤੇ ਇਹ ਕਾਰ ਆਪਣੇ ਲਈ ਮਾਡਲ ਦੋ ਹਜ਼ਾਰ ਸਤਾਰਾਂ, ਉੱਚਾ ਮਾਡਲ ਤੇ ਰੇਟ ਦਵਾਂਗੇ ਘੱਟ,
ਸਤਾਰਾਂ। ਸਾਢੇ ਪੰਜ ਲੱਖ ਰੁਪਈਆ ਡਿਮਾਂਡ।
ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਈਆ।
ਹਾਂਜੀ
ਵਾਹ ਜੀ ਵਾਹ, ਸਾਢੇ ਪੰਜ ਲੱਖ ਰੁਪਈਆ ਤੁਹਾਨੂੰ ਆਹ ਕਾਰ ਮਿਲ ਜਾਣੀ ਹੈ ਮਿੱਤਰੋ। ਤੇ ਬਸ ਲੈ ਜਾਓ ਜੇ ਕਿਸੇ ਨੇ ਕਾਰਾਂ ਲੈਣੀਆਂ ਨੇ ਬਾਈ, ਹਨਾ।
ਹਾਂਜੀ।
ਦਸ ਕਾਰਾਂ ਦਿਖਾਈਆਂ ਆਪਾਂ, ਦਸ ਬੰਦਿਆਂ ਦੀ ਹਿੱਸੇ ਆਉਣੀ ਆ, ਆਪਾਂ ਬਾਹਲੇ ਨਹੀਂ ਕਹਿੰਦੇ।
ਦਸ।
ਤੁਸੀਂ ਚਾਹੇ ਬਈ ਇਹਦੇ ਪੰਜ ਸੌ ਵੀ ਲਿਆ ਦਿਓ ਵੀਡੀਓ ਤੇ, ਚਾਹੇ ਪੰਜ ਹਜ਼ਾਰ ਲਿਆ ਦਿਓ, ਤੁਹਾਡੀ ਇੱਛਾ ਹੈਗੀ, ਠੀਕ ਹੈ।
ਹਾਂਜੀ ਹਾਂਜੀ।
ਪਰ ਕਾਰਾਂ ਦਸ ਬੰਦਿਆਂ ਦੀ ਹਿੱਸੇ ਆਉਣੀਆਂ। ਹੋਰ ਹਾਲੇ ਤਾਂ ਪਾਈਪਲਾਈਨ ਦੇ ਵਿੱਚ ਨੇ, ਜਿਵੇਂ ਹੁਣ ਆ ਖੜੀ ਹੈਗੀ ਆਪਣੇ ਲਵੇ, ਹਨਾ, ਉਧਰ ਉਹ ਖੜੀ ਹੈ ਸਵਿਫਟ, ਉਧਰ ਖੜੀ, ਇਹ ਕੱਟੀਆਂ ਹੋਈਆਂ ਕਾਰਾਂ ਨੇ ਬਈ, ਹਨਾ ਵੀ।
ਹਾਂਜੀ, ਆਈ ਜਾਣੀ ਆ। ਹਾਂਜੀ ਹਾਂ, ਇਹ ਤਾਂ ਕੱਟੀਆਂ ਹੋਈਆਂ ਕਾਰਾਂ 'ਚ ਆ ਜਾਂਦੀਆਂ ਨੇ ਗੁਰੀ। ਇਹਨਾਂ ਨੂੰ ਆਪਾਂ ਤਿਆਰ ਤੁਰ ਨਹੀਂ ਕਰਦੇ, ਹੀ ਵੇਚ ਦਾਂਗੇ, ਜਿਹੜੇ ਹਿਸਾਬ ਨਾਲ ਉਸ ਹਿਸਾਬ ਨਾਲ ਹੀ ਕਰੀ ਜਾਂਦੀਆਂ ਨੇ ਵੀ ਸਕ੍ਰੈਪ 'ਚ ਹੀ ਦੇ ਦਾਂਗੇ।
ਅੱਛਾ ਜੀ, ਦੇ ਦਾਂਗੇ, ਠੀਕ ਹੈ।
ਹਾਂਜੀ ਹਾਂ।
ਤੇ ਬਈ ਜੇ ਕਿਸੇ ਨੇ ਹੁਣ ਇਹ ਕਾਰਾਂ ਲੈਣੀਆਂ ਨੇ ਤਾਂ ਬਾਈ ਵਿਜ਼ਿਟ ਕਰ ਲਓ ਲਹਿਰੇ ਗਾਗੇ ਜ਼ਿਲ੍ਹੇ ਸੰਗਰੂਰ ਦੇ ਵਿੱਚ। ਚੰਗੀਆਂ ਕਾਰਾਂ ਲੈਣ ਵਾਸਤੇ ਆਪਣਾ ਪੇਜ ਫੋਲੋ ਕਰ ਲਿਓ, ਘੱਟ ਰੇਟ ਲੈਣ ਵਾਸਤੇ। ਤੇ ਬਾਕੀ ਬਈ ਹਨਾ ਜਿਵੇਂ ਜੋ ਵੀ ਵੀਡੀਓ ਦੇ ਵਿੱਚ ਰੇਟ ਮੰਗੇ ਹੁੰਦੇ ਨੇ, ਡਿਮਾਂਡਿੰਗ ਪ੍ਰਾਈਸ ਹੁੰਦੇ ਨੇ, ਬਾਕੀ ਮੌਕੇ ਤੇ ਹੇਠ ਉੱਤਾ ਹੋ ਜਾਂਦਾ ਹੁੰਦਾ।
ਹਾਂਜੀ,
ਤੇ ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ, ਠੀਕ ਹੈ ਵੀਰੇ, ਫਿਰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।